ਨਿਊਜ਼ੀਲੈਂਡ ਦੀ ਅਰਥ ਵਿਵਸਥਾ ਉਮੀਦ ਤੋਂ ਵੀ ਕਮਜ਼ੋਰ ਹੋ ਕੇ ਸਾਹਮਣੇ ਆਈ ਹੈ। ਤਾਜ਼ਾ ਅੰਕੜਿਆਂ ਅਨੁਸਾਰ ਜੂਨ ਤਿਮਾਹੀ ਦੇ ਵਿੱਚ ਜੀਡੀਪੀ 0.9% ਘਟਿਆ ਹੈ, ਜੋ ਕਿ ਵਿਸ਼ਲੇਸ਼ਕਾਂ ਦੇ ਅੰਦਾਜ਼ੇ ਨਾਲੋਂ ਕਾਫੀ ਵੱਧ ਹੈ। ਇਹ ਕਮੀ 2008 ਦੀ ਗਲੋਬਲ ਫਾਈਨੈਂਸ਼ੀਅਲ ਕ੍ਰਾਈਸਿਸ ਨਾਲੋਂ ਵੀ ਡੂੰਘੀ ਅਤੇ ਲੰਮੀ ਮੰਨੀ ਜਾ ਰਹੀ ਹੈ। ਅਰਥ ਸ਼ਾਸਤਰੀਆਂ ਦਾ ਕਹਿਣਾ ਹੈ ਕਿ ਇਸ ਨਾਲ ਰਿਜ਼ਰਵ ਬੈਂਕ ਤੇਜ਼ੀ ਨਾਲ ਅਫੀਸ਼ੀਅਲ ਕੈਸ਼ ਰੇਟ ਯਾਨੀ ਕਿ OCR ਘਟਾ ਸਕਦਾ ਹੈ, ਜਿਸ ਨਾਲ ਘਰਾਂ ਦੀਆਂ ਲੋਨ ਦਰਾਂ ਦੇ ਵਿੱਚ ਵੀ ਕਮੀ ਆ ਸਕਦੀ ਹੈ। ਵੈਸਟਪੈਕ ਦੇ ਚੀਫ ਅਰਥਸ਼ਾਸਤਰੀ ਕੈਲੀ ਏਕਹੋਲਡ ਨੇ ਕਿਹਾ ਹੈ ਕਿ ਹੁਣ ਸੰਭਾਵਨਾ ਵੱਧ ਗਈ ਹੈ ਕਿ ਦਰ 2.25% ਤੱਕ ਡਿੱਗ ਸਕਦੀ ਹੈ, ਨਾ ਕਿ 2.5 ਤੇ ਆ ਕੇ ਰੁਕੇਗੀ। ਉਹ ਅਕਤੂਬਰ 'ਚ 50 ਬੇਸਿਸ ਪੁਆਇੰਟ ਦੀ ਕਟੌਤੀ ਦੀ ਉਮੀਦ ਕਰ ਰਹੇ ਹਨ। ASB ਦੇ ਨਿਕ ਟਫਲੀ ਨੇ ਮੰਨਿਆ ਹੈ ਕਿ ਦਰਾਂ 2.5 ਤੋਂ ਹੇਠਾਂ ਵੀ ਜਾ ਸਕਦੀਆਂ ਹਨ। ਉਹਨਾਂ ਅਨੁਸਾਰ ਮਾਰਕੀਟ ਹੁਣ 2.35% ਦੀ ਸੰਭਾਵਨਾ ਜੋੜ ਰਹੀ ਹੈ। ANZ ਦੇ ਮਾਈਲਜ਼ ਵਰਕਮੈਨ ਕਹਿੰਦੇ ਹਨ ਕਿ ਮਾਰਕੀਟ ਨੇ ਪਹਿਲਾਂ ਹੀ ਅਕਤੂਬਰ ਲਈ 33 ਬੇਸਿਸ ਪੁਆਇੰਟ ਦੀ ਕਮੀ ਜੋੜੀ ਹੈ, ਹਾਲਾਂਕਿ ਉਹ ਅਜੇ ਵੀ 25 BPS ਦੀ ਕਟੌਤੀ ਅਕਤੂਬਰ ਵਿੱਚ ਅਤੇ ਇੱਕ ਹੋਰ ਨਵੰਬਰ ਵਿੱਚ ਹੋਣ ਦੀ ਸੰਭਾਵਨਾ ਨੂੰ ਮੰਨ ਰਹੇ ਹਨ। ਇਨਫੋਮੈਟਿਕਸ ਦੇ ਗੈਰਥ ਕੀਅਨਨ ਦਾ ਕਹਿਣਾ ਹੈ ਕਿ ਹਾਲਾਤ ਕਾਫੀ ਗੰਭੀਰ ਹਨ ਅਤੇ ਅਕਤੂਬਰ ਦੇ ਵਿੱਚ 50 BPS ਕਟੌਤੀ ਪੂਰੀ ਤਰ੍ਹਾਂ ਸੰਭਵ ਹੈ। ਉਹ ਮੰਨਦੇ ਹਨ ਕਿ ਨਵੰਬਰ ਅਤੇ ਫਰਵਰੀ ਦੇ ਵਿੱਚ ਹੋਰ 25 BPS ਦੀਆਂ ਕਟੌਤੀਆਂ ਵੀ ਹੋ ਸਕਦੀਆਂ ਹਨ। ਕੀਵੀ ਬੈਂਕ ਦੇ ਜੈਡ ਕਿਰਨ ਨੇ ਰਿਜ਼ਰਵ ਬੈਂਕ ਨੂੰ ਸਖਤ ਸੁਨੇਹਾ ਦਿੰਦੇ ਹੋਏ ਕਿਹਾ ਹੈ ਕਿ ਹੁਣ ਤੁਰੰਤ 2.5% ਤੱਕ ਕਟੌਤੀ ਲਿਆਓ ਅਤੇ ਅਰਥ ਵਿਵਸਥਾ ਨੂੰ ਉਤਸ਼ਾਹਿਤ ਕਰੋ। ਕੁੱਲ ਮਿਲਾ ਕੇ ਅਰਥਸ਼ਾਸਤਰੀ ਮੰਨ ਰਹੇ ਹਨ ਕਿ ਜੇ ਅਕਤੂਬਰ ਵਿੱਚ 50 BPS ਦੀ ਕਟੌਤੀ ਹੁੰਦੀ ਹੈ ਤਾਂ ਘਰਾਂ ਦੀਆਂ ਲੋਨ ਦਰਾਂ 4.5% ਜਾਂ ਇਸ ਤੋਂ ਹੇਠਾਂ ਵੀ ਆ ਸਕਦੀਆਂ ਹਨ। ਹਾਲਾਂਕਿ ਕੁਝ ਸੁਧਾਰਾਂ ਦੇ ਸੰਕੇਤ ਵੀ ਮਿਲ ਰਹੇ ਹਨ, ਪਰ ਅਰਥਸ਼ਾਸਤਰੀ ਕਹਿੰਦੇ ਹਨ ਕਿ ਵੱਡਾ ਮੋੜ ਆਉਣ ਨੂੰ ਸਮਾਂ ਲੱਗੇਗਾ। ਨਿਊਜ਼ੀਲੈਂਡ ਦੀ ਅਰਥ ਵਿਵਸਥਾ ਉਮੀਦ ਤੋਂ ਵੀ ਕਮਜ਼ੋਰ ਹੋ ਕੇ ਸਾਹਮਣੇ ਆਈ ਹੈ। ਤਾਜ਼ਾ ਅੰਕੜਿਆਂ ਅਨੁਸਾਰ ਜੂਨ ਤਿਮਾਹੀ ਦੇ ਵਿੱਚ ਜੀਡੀਪੀ 0.9% ਘਟਿਆ ਹੈ, ਜੋ ਕਿ ਵਿਸ਼ਲੇਸ਼ਕਾਂ ਦੇ ਅੰਦਾਜ਼ੇ ਨਾਲੋਂ ਕਾਫੀ ਵੱਧ ਹੈ। ਇਹ ਕਮੀ 2008 ਦੀ ਗਲੋਬਲ ਫਾਈਨੈਂਸ਼ੀਅਲ ਕ੍ਰਾਈਸਿਸ ਨਾਲੋਂ ਵੀ ਡੂੰਘੀ ਅਤੇ ਲੰਮੀ ਮੰਨੀ ਜਾ ਰਹੀ ਹੈ। ਅਰਥ ਸ਼ਾਸਤਰੀਆਂ ਦਾ ਕਹਿਣਾ ਹੈ ਕਿ ਇਸ ਨਾਲ ਰਿਜ਼ਰਵ ਬੈਂਕ ਤੇਜ਼ੀ ਨਾਲ ਅਫੀਸ਼ੀਅਲ ਕੈਸ਼ ਰੇਟ ਯਾਨੀ ਕਿ OCR ਘਟਾ ਸਕਦਾ ਹੈ, ਜਿਸ ਨਾਲ ਘਰਾਂ ਦੀਆਂ ਲੋਨ ਦਰਾਂ ਦੇ ਵਿੱਚ ਵੀ ਕਮੀ ਆ ਸਕਦੀ ਹੈ। ਵੈਸਟਪੈਕ ਦੇ ਚੀਫ ਅਰਥਸ਼ਾਸਤਰੀ ਕੈਲੀ ਏਕਹੋਲਡ ਨੇ ਕਿਹਾ ਹੈ ਕਿ ਹੁਣ ਸੰਭਾਵਨਾ ਵੱਧ ਗਈ ਹੈ ਕਿ ਦਰ 2.25% ਤੱਕ ਡਿੱਗ ਸਕਦੀ ਹੈ, ਨਾ ਕਿ 2.5 ਤੇ ਆ ਕੇ ਰੁਕੇਗੀ। ਉਹ ਅਕਤੂਬਰ 'ਚ 50 ਬੇਸਿਸ ਪੁਆਇੰਟ ਦੀ ਕਟੌਤੀ ਦੀ ਉਮੀਦ ਕਰ ਰਹੇ ਹਨ। ASB ਦੇ ਨਿਕ ਟਫਲੀ ਨੇ ਮੰਨਿਆ ਹੈ ਕਿ ਦਰਾਂ 2.5 ਤੋਂ ਹੇਠਾਂ ਵੀ ਜਾ ਸਕਦੀਆਂ ਹਨ। ਉਹਨਾਂ ਅਨੁਸਾਰ ਮਾਰਕੀਟ ਹੁਣ 2.35% ਦੀ ਸੰਭਾਵਨਾ ਜੋੜ ਰਹੀ ਹੈ। ANZ ਦੇ ਮਾਈਲਜ਼ ਵਰਕਮੈਨ ਕਹਿੰਦੇ ਹਨ ਕਿ ਮਾਰਕੀਟ ਨੇ ਪਹਿਲਾਂ ਹੀ ਅਕਤੂਬਰ ਲਈ 33 ਬੇਸਿਸ ਪੁਆਇੰਟ ਦੀ ਕਮੀ ਜੋੜੀ ਹੈ, ਹਾਲਾਂਕਿ ਉਹ ਅਜੇ ਵੀ 25 BPS ਦੀ ਕਟੌਤੀ ਅਕਤੂਬਰ ਵਿੱਚ ਅਤੇ ਇੱਕ ਹੋਰ ਨਵੰਬਰ ਵਿੱਚ ਹੋਣ ਦੀ ਸੰਭਾਵਨਾ ਨੂੰ ਮੰਨ ਰਹੇ ਹਨ। ਇਨਫੋਮੈਟਿਕਸ ਦੇ ਗੈਰਥ ਕੀਅਨਨ ਦਾ ਕਹਿਣਾ ਹੈ ਕਿ ਹਾਲਾਤ ਕਾਫੀ ਗੰਭੀਰ ਹਨ ਅਤੇ ਅਕਤੂਬਰ ਦੇ ਵਿੱਚ 50 BPS ਕਟੌਤੀ ਪੂਰੀ ਤਰ੍ਹਾਂ ਸੰਭਵ ਹੈ। ਉਹ ਮੰਨਦੇ ਹਨ ਕਿ ਨਵੰਬਰ ਅਤੇ ਫਰਵਰੀ ਦੇ ਵਿੱਚ ਹੋਰ 25 BPS ਦੀਆਂ ਕਟੌਤੀਆਂ ਵੀ ਹੋ ਸਕਦੀਆਂ ਹਨ। ਕੀਵੀ ਬੈਂਕ ਦੇ ਜੈਡ ਕਿਰਨ ਨੇ ਰਿਜ਼ਰਵ ਬੈਂਕ ਨੂੰ ਸਖਤ ਸੁਨੇਹਾ ਦਿੰਦੇ ਹੋਏ ਕਿਹਾ ਹੈ ਕਿ ਹੁਣ ਤੁਰੰਤ 2.5% ਤੱਕ ਕਟੌਤੀ ਲਿਆਓ ਅਤੇ ਅਰਥ ਵਿਵਸਥਾ ਨੂੰ ਉਤਸ਼ਾਹਿਤ ਕਰੋ। ਕੁੱਲ ਮਿਲਾ ਕੇ ਅਰਥ ਸ਼ਾਸਤਰੀ ਮੰਨ ਰਹੇ ਹਨ ਕਿ ਜੇ ਅਕਤੂਬਰ ਵਿੱਚ 50 BPS ਦੀ ਕਟੌਤੀ ਹੁੰਦੀ ਹੈ ਤਾਂ ਘਰਾਂ ਦੀਆਂ ਲੋਨ ਦਰਾਂ 4.5% ਜਾਂ ਇਸ ਤੋਂ ਹੇਠਾਂ ਵੀ ਆ ਸਕਦੀਆਂ ਹਨ। ਹਾਲਾਂਕਿ ਕੁਝ ਸੁਧਾਰਾਂ ਦੇ ਸੰਕੇਤ ਵੀ ਮਿਲ ਰਹੇ ਹਨ, ਪਰ ਅਰਥ ਸ਼ਾਸਤਰੀ ਕਹਿੰਦੇ ਹਨ ਕਿ ਵੱਡਾ ਮੋੜ ਆਉਣ ਨੂੰ ਸਮਾਂ ਲੱਗੇਗਾ। ਨਿਊਜ਼ੀਲੈਂਡ ਦੀ ਅਰਥ ਵਿਵਸਥਾ ਉਮੀਦ ਤੋਂ ਵੀ ਕਮਜ਼ੋਰ ਹੋ ਕੇ ਸਾਹਮਣੇ ਆਈ ਹੈ। ਤਾਜ਼ਾ ਅੰਕੜਿਆਂ ਅਨੁਸਾਰ ਜੂਨ ਤਿਮਾਹੀ ਦੇ ਵਿੱਚ GDP 0.9% ਘਟਿਆ ਹੈ, ਜੋ ਕਿ ਵਿਸ਼ਲੇਸ਼ਕਾਂ ਦੇ ਅੰਦਾਜ਼ੇ ਨਾਲੋਂ ਕਾਫੀ ਵੱਧ ਹੈ। ਇਹ ਕਮੀ 2008 ਦੀ ਗਲੋਬਲ ਫਾਈਨੈਂਸ਼ੀਅਲ ਕ੍ਰਾਈਸਿਸ ਨਾਲੋਂ ਵੀ ਡੂੰਘੀ ਅਤੇ ਲੰਮੀ ਮੰਨੀ ਜਾ ਰਹੀ ਹੈ। ਅਰਥ ਸ਼ਾਸਤਰੀਆਂ ਦਾ ਕਹਿਣਾ ਹੈ ਕਿ ਇਸ ਨਾਲ ਰਿਜ਼ਰਵ ਬੈਂਕ ਤੇਜ਼ੀ ਨਾਲ ਅਫੀਸ਼ੀਅਲ ਕੈਸ਼ ਰੇਟ ਯਾਨੀ ਕਿ OCR ਘਟਾ ਸਕਦਾ ਹੈ, ਜਿਸ ਨਾਲ ਘਰਾਂ ਦੀਆਂ ਲੋਨ ਦਰਾਂ ਦੇ ਵਿੱਚ ਵੀ ਕਮੀ ਆ ਸਕਦੀ ਹੈ। ਵੈਸਟਪੈਕ ਦੇ ਚੀਫ ਅਰਥਸ਼ਾਸਤਰੀ ਕੈਲੀ ਐਕਹੋਲਡ ਨੇ ਕਿਹਾ ਹੈ ਕਿ ਹੁਣ ਸੰਭਾਵਨਾ ਵੱਧ ਗਈ ਹੈ ਕਿ ਦਰ 2.25% ਤੱਕ ਡਿੱਗ ਸਕਦੀ ਹੈ, ਨਾ ਕਿ 2.5 ਤੇ ਆ ਕੇ ਰੁਕੇਗੀ। ਉਹ ਅਕਤੂਬਰ 'ਚ 50 ਬੇਸਿਸ ਪੁਆਇੰਟ ਦੀ ਕਟੌਤੀ ਦੀ ਉਮੀਦ ਕਰ ਰਹੇ ਹਨ। ASB ਦੇ ਨਿਕ ਟਫਲੀ ਨੇ ਮੰਨਿਆ ਹੈ ਕਿ ਦਰਾਂ 2.5 ਤੋਂ ਹੇਠਾਂ ਵੀ ਜਾ ਸਕਦੀਆਂ ਹਨ। ਉਹਨਾਂ ਅਨੁਸਾਰ ਮਾਰਕੀਟ ਹੁਣ 2.35% ਦੀ ਸੰਭਾਵਨਾ ਜੋੜ ਰਹੀ ਹੈ। ANZ ਦੇ ਮਾਈਲਜ਼ ਵਰਕਮੈਨ ਕਹਿੰਦੇ ਹਨ ਕਿ ਮਾਰਕੀਟ ਨੇ ਪਹਿਲਾਂ ਹੀ ਅਕਤੂਬਰ ਲਈ 33 ਬੇਸਿਸ ਪੁਆਇੰਟ ਦੀ ਕਮੀ ਜੋੜੀ ਹੈ, ਹਾਲਾਂਕਿ ਉਹ ਅਜੇ ਵੀ 25 BPS ਦੀ ਕਟੌਤੀ ਅਕਤੂਬਰ ਵਿੱਚ ਅਤੇ ਇੱਕ ਹੋਰ ਨਵੰਬਰ ਵਿੱਚ ਹੋਣ ਦੀ ਸੰਭਾਵਨਾ ਨੂੰ ਮੰਨ ਰਹੇ ਹਨ। ਇਨਫੋਮੈਟਿਕਸ ਦੇ ਗੈਰਥ ਕੀਅਨਨ ਦਾ ਕਹਿਣਾ ਹੈ ਕਿ ਹਾਲਾਤ ਕਾਫੀ ਗੰਭੀਰ ਹਨ ਅਤੇ ਅਕਤੂਬਰ ਦੇ ਵਿੱਚ 50 BPS ਕਟੌਤੀ ਪੂਰੀ ਤਰ੍ਹਾਂ ਸੰਭਵ ਹੈ। ਉਹ ਮੰਨਦੇ ਹਨ ਕਿ ਨਵੰਬਰ ਅਤੇ ਫਰਵਰੀ ਦੇ ਵਿੱਚ ਹੋਰ 25 BPS ਦੀਆਂ ਕਟੌਤੀਆਂ ਵੀ ਹੋ ਸਕਦੀਆਂ ਹਨ। ਕੀਵੀ ਬੈਂਕ ਦੇ ਜੈਡ ਕਿਰਨ ਨੇ ਰਿਜ਼ਰਵ ਬੈਂਕ ਨੂੰ ਸਖਤ ਸੁਨੇਹਾ ਦਿੰਦੇ ਹੋਏ ਕਿਹਾ ਹੈ ਕਿ ਹੁਣ ਤੁਰੰਤ 2.5% ਤੱਕ ਕਟੌਤੀ ਲਿਆਓ ਅਤੇ ਅਰਥ ਵਿਵਸਥਾ ਨੂੰ ਉਤਸ਼ਾਹਿਤ ਕਰੋ। ਕੁੱਲ ਮਿਲਾ ਕੇ ਅਰਥ ਸ਼ਾਸਤਰੀ ਮੰਨ ਰਹੇ ਹਨ ਕਿ ਜੇ ਅਕਤੂਬਰ ਵਿੱਚ 50 BPS ਦੀ ਕਟੌਤੀ ਹੁੰਦੀ ਹੈ ਤਾਂ ਘਰਾਂ ਦੀਆਂ ਲੋਨ ਦਰਾਂ 4.5% ਜਾਂ ਇਸ ਤੋਂ ਹੇਠਾਂ ਵੀ ਆ ਸਕਦੀਆਂ ਹਨ। ਹਾਲਾਂਕਿ ਕੁਝ ਸੁਧਾਰਾਂ ਦੇ ਸੰਕੇਤ ਵੀ ਮਿਲ ਰਹੇ ਹਨ, ਪਰ ਅਰਥ ਸ਼ਾਸਤਰੀ ਕਹਿੰਦੇ ਹਨ ਕਿ ਵੱਡਾ ਮੋੜ ਆਉਣ ਨੂੰ ਸਮਾਂ ਲੱਗੇਗਾ।
ਨਿਊਜ਼ੀਲੈਂਡ ਦੀ ਅਰਥ ਵਿਵਸਥਾ ਉਮੀਦ ਤੋਂ ਵੀ ਕਮਜ਼ੋਰ ਹੋ ਕੇ ਸਾਹਮਣੇ ਆਈ ਹੈ। ਤਾਜ਼ਾ ਅੰਕੜਿਆਂ ਅਨੁਸਾਰ ਜੂਨ ਤਿਮਾਹੀ ਦੇ ਵਿੱਚ ਜੀਡੀਪੀ 0.9% ਘਟਿਆ ਹੈ, ਜੋ ਕਿ ਵਿਸ਼ਲੇਸ਼ਕਾਂ ਦੇ ਅੰਦਾਜ਼ੇ ਨਾਲੋਂ ਕਾਫੀ ਵੱਧ ਹੈ। ਇਹ ਕਮੀ 2008 ਦੀ ਗਲੋਬਲ ਫਾਈਨੈਂਸ਼ੀਅਲ ਕ੍ਰਾਈਸਿਸ ਨਾਲੋਂ ਵੀ ਡੂੰਘੀ ਅਤੇ ਲੰਮੀ ਮੰਨੀ ਜਾ ਰਹੀ ਹੈ। ਅਰਥ ਸ਼ਾਸਤਰੀਆਂ ਦਾ ਕਹਿਣਾ ਹੈ ਕਿ ਇਸ ਨਾਲ ਰਿਜ਼ਰਵ ਬੈਂਕ ਤੇਜ਼ੀ ਨਾਲ ਅਫੀਸ਼ੀਅਲ ਕੈਸ਼ ਰੇਟ ਯਾਨੀ ਕਿ OCR ਘਟਾ ਸਕਦਾ ਹੈ, ਜਿਸ ਨਾਲ ਘਰਾਂ ਦੀਆਂ ਲੋਨ ਦਰਾਂ ਦੇ ਵਿੱਚ ਵੀ ਕਮੀ ਆ ਸਕਦੀ ਹੈ। ਵੈਸਟਪੈਕ ਦੇ ਚੀਫ ਅਰਥਸ਼ਾਸਤਰੀ ਕੈਲੀ ਐਕਹੋਲਡ ਨੇ ਕਿਹਾ ਹੈ ਕਿ ਹੁਣ ਸੰਭਾਵਨਾ ਵੱਧ ਗਈ ਹੈ ਕਿ ਦਰ 2.25% ਤੱਕ ਡਿੱਗ ਸਕਦੀ ਹੈ, ਨਾ ਕਿ 2.5 ਤੇ ਆ ਕੇ ਰੁਕੇਗੀ। ਉਹ ਅਕਤੂਬਰ 'ਚ 50 ਬੇਸਿਸ ਪੁਆਇੰਟ ਦੀ ਕਟੌਤੀ ਦੀ ਉਮੀਦ ਕਰ ਰਹੇ ਹਨ। ASB ਦੇ ਨਿਕ ਟਫਲੀ ਨੇ ਮੰਨਿਆ ਹੈ ਕਿ ਦਰਾਂ 2.5 ਤੋਂ ਹੇਠਾਂ ਵੀ ਜਾ ਸਕਦੀਆਂ ਹਨ। ਉਹਨਾਂ ਅਨੁਸਾਰ ਮਾਰਕੀਟ ਹੁਣ 2.35% ਦੀ ਸੰਭਾਵਨਾ ਜੋੜ ਰਹੀ ਹੈ। ANZ ਦੇ ਮਾਈਲਜ਼ ਵਰਕਮੈਨ ਕਹਿੰਦੇ ਹਨ ਕਿ ਮਾਰਕੀਟ ਨੇ ਪਹਿਲਾਂ ਹੀ ਅਕਤੂਬਰ ਲਈ 33 ਬੇਸਿਸ ਪੁਆਇੰਟ ਦੀ ਕਮੀ ਜੋੜੀ ਹੈ, ਹਾਲਾਂਕਿ ਉਹ ਅਜੇ ਵੀ 25 BPS ਦੀ ਕਟੌਤੀ ਅਕਤੂਬਰ ਵਿੱਚ ਅਤੇ ਇੱਕ ਹੋਰ ਨਵੰਬਰ ਵਿੱਚ ਹੋਣ ਦੀ ਸੰਭਾਵਨਾ ਨੂੰ ਮੰਨ ਰਹੇ ਹਨ। ਇਨਫੋਮੈਟਿਕਸ ਦੇ ਗੈਰਥ ਕੀਅਨਨ ਦਾ ਕਹਿਣਾ ਹੈ ਕਿ ਹਾਲਾਤ ਕਾਫੀ ਗੰਭੀਰ ਹਨ ਅਤੇ ਅਕਤੂਬਰ ਦੇ ਵਿੱਚ 50 BPS ਕਟੌਤੀ ਪੂਰੀ ਤਰ੍ਹਾਂ ਸੰਭਵ ਹੈ। ਉਹ ਮੰਨਦੇ ਹਨ ਕਿ ਨਵੰਬਰ ਅਤੇ ਫਰਵਰੀ ਦੇ ਵਿੱਚ ਹੋਰ 25 BPS ਦੀਆਂ ਕਟੌਤੀਆਂ ਵੀ ਹੋ ਸਕਦੀਆਂ ਹਨ। ਕੀਵੀ ਬੈਂਕ ਦੇ ਜੈਡ ਕਿਰਨ ਨੇ ਰਿਜ਼ਰਵ ਬੈਂਕ ਨੂੰ ਸਖਤ ਸੁਨੇਹਾ ਦਿੰਦੇ ਹੋਏ ਕਿਹਾ ਹੈ ਕਿ ਹੁਣ ਤੁਰੰਤ 2.5% ਤੱਕ ਕਟੌਤੀ ਲਿਆਓ ਅਤੇ ਅਰਥ ਵਿਵਸਥਾ ਨੂੰ ਉਤਸ਼ਾਹਿਤ ਕਰੋ। ਕੁੱਲ ਮਿਲਾ ਕੇ ਅਰਥਸ਼ਾਸਤਰੀ ਮੰਨ ਰਹੇ ਹਨ ਕਿ ਜੇ ਅਕਤੂਬਰ ਵਿੱਚ 50 BPS ਦੀ ਕਟੌਤੀ ਹੁੰਦੀ ਹੈ ਤਾਂ ਘਰਾਂ ਦੀਆਂ ਲੋਨ ਦਰਾਂ 4.5% ਜਾਂ ਇਸ ਤੋਂ ਹੇਠਾਂ ਵੀ ਆ ਸਕਦੀਆਂ ਹਨ। ਹਾਲਾਂਕਿ ਕੁਝ ਸੁਧਾਰਾਂ ਦੇ ਸੰਕੇਤ ਵੀ ਮਿਲ ਰਹੇ ਹਨ, ਪਰ ਅਰਥਸ਼ਾਸਤਰੀ ਕਹਿੰਦੇ ਹਨ ਕਿ ਵੱਡਾ ਮੋੜ ਆਉਣ ਨੂੰ ਸਮਾਂ ਲੱਗੇਗਾ। ਨਿਊਜ਼ੀਲੈਂਡ ਦੀ ਅਰਥ ਵਿਵਸਥਾ ਉਮੀਦ ਤੋਂ ਵੀ ਕਮਜ਼ੋਰ ਹੋ ਕੇ ਸਾਹਮਣੇ ਆਈ ਹੈ। ਤਾਜ਼ਾ ਅੰਕੜਿਆਂ ਅਨੁਸਾਰ ਜੂਨ ਤਿਮਾਹੀ ਦੇ ਵਿੱਚ ਜੀਡੀਪੀ 0.9% ਘਟਿਆ ਹੈ, ਜੋ ਕਿ ਵਿਸ਼ਲੇਸ਼ਕਾਂ ਦੇ ਅੰਦਾਜ਼ੇ ਨਾਲੋਂ ਕਾਫੀ ਵੱਧ ਹੈ। ਇਹ ਕਮੀ 2008 ਦੀ ਗਲੋਬਲ ਫਾਈਨੈਂਸ਼ੀਅਲ ਕ੍ਰਾਈਸਿਸ ਨਾਲੋਂ ਵੀ ਡੂੰਘੀ ਅਤੇ ਲੰਮੀ ਮੰਨੀ ਜਾ ਰਹੀ ਹੈ। ਅਰਥ ਸ਼ਾਸਤਰੀਆਂ ਦਾ ਕਹਿਣਾ ਹੈ ਕਿ ਇਸ ਨਾਲ ਰਿਜ਼ਰਵ ਬੈਂਕ ਤੇਜ਼ੀ ਨਾਲ ਅਫੀਸ਼ੀਅਲ ਕੈਸ਼ ਰੇਟ ਯਾਨੀ ਕਿ OCR ਘਟਾ ਸਕਦਾ ਹੈ, ਜਿਸ ਨਾਲ ਘਰਾਂ ਦੀਆਂ ਲੋਨ ਦਰਾਂ ਦੇ ਵਿੱਚ ਵੀ ਕਮੀ ਆ ਸਕਦੀ ਹੈ। ਵੈਸਟਪੈਕ ਦੇ ਚੀਫ ਅਰਥਸ਼ਾਸਤਰੀ ਕੈਲੀ ਐਕਹੋਲਡ ਨੇ ਕਿਹਾ ਹੈ ਕਿ ਹੁਣ ਸੰਭਾਵਨਾ ਵੱਧ ਗਈ ਹੈ ਕਿ ਦਰ 2.25% ਤੱਕ ਡਿੱਗ ਸਕਦੀ ਹੈ, ਨਾ ਕਿ 2.5 ਤੇ ਆ ਕੇ ਰੁਕੇਗੀ। ਉਹ ਅਕਤੂਬਰ 'ਚ 50 ਬੇਸਿਸ ਪੁਆਇੰਟ ਦੀ ਕਟੌਤੀ ਦੀ ਉਮੀਦ ਕਰ ਰਹੇ ਹਨ। ASB ਦੇ ਨਿਕ ਟਫਲੀ ਨੇ ਮੰਨਿਆ ਹੈ ਕਿ ਦਰਾਂ 2.5 ਤੋਂ ਹੇਠਾਂ ਵੀ ਜਾ ਸਕਦੀਆਂ ਹਨ। ਉਹਨਾਂ ਅਨੁਸਾਰ ਮਾਰਕੀਟ ਹੁਣ 2.35% ਦੀ ਸੰਭਾਵਨਾ ਜੋੜ ਰਹੀ ਹੈ। ANZ ਦੇ ਮਾਈਲਜ਼ ਵਰਕਮੈਨ ਕਹਿੰਦੇ ਹਨ ਕਿ ਮਾਰਕੀਟ ਨੇ ਪਹਿਲਾਂ ਹੀ ਅਕਤੂਬਰ ਲਈ 33 ਬੇਸਿਸ ਪੁਆਇੰਟ ਦੀ ਕਮੀ ਜੋੜੀ ਹੈ, ਹਾਲਾਂਕਿ ਉਹ ਅਜੇ ਵੀ 25 BPS ਦੀ ਕਟੌਤੀ ਅਕਤੂਬਰ ਵਿੱਚ ਅਤੇ ਇੱਕ ਹੋਰ ਨਵੰਬਰ ਵਿੱਚ ਹੋਣ ਦੀ ਸੰਭਾਵਨਾ ਨੂੰ ਮੰਨ ਰਹੇ ਹਨ। ਇਨਫੋਮੈਟਿਕਸ ਦੇ ਗੈਰਥ ਕੀਅਨਨ ਦਾ ਕਹਿਣਾ ਹੈ ਕਿ ਹਾਲਾਤ ਕਾਫੀ ਗੰਭੀਰ ਹਨ ਅਤੇ ਅਕਤੂਬਰ ਦੇ ਵਿੱਚ 50 BPS ਕਟੌਤੀ ਪੂਰੀ ਤਰ੍ਹਾਂ ਸੰਭਵ ਹੈ। ਉਹ ਮੰਨਦੇ ਹਨ ਕਿ ਨਵੰਬਰ ਅਤੇ ਫਰਵਰੀ ਦੇ ਵਿੱਚ ਹੋਰ 25 BPS ਦੀਆਂ ਕਟੌਤੀਆਂ ਵੀ ਹੋ ਸਕਦੀਆਂ ਹਨ। ਕੀਵੀ ਬੈਂਕ ਦੇ ਜੈਡ ਕਿਰਨ ਨੇ ਰਿਜ਼ਰਵ ਬੈਂਕ ਨੂੰ ਸਖਤ ਸੁਨੇਹਾ ਦਿੰਦੇ ਹੋਏ ਕਿਹਾ ਹੈ ਕਿ ਹੁਣ ਤੁਰੰਤ 2.5% ਤੱਕ ਕਟੌਤੀ ਲਿਆਓ ਅਤੇ ਅਰਥ ਵਿਵਸਥਾ ਨੂੰ ਉਤਸ਼ਾਹਿਤ ਕਰੋ। ਕੁੱਲ ਮਿਲਾ ਕੇ ਅਰਥ ਸ਼ਾਸਤਰੀ ਮੰਨ ਰਹੇ ਹਨ ਕਿ ਜੇ ਅਕਤੂਬਰ ਵਿੱਚ 50 BPS ਦੀ ਕਟੌਤੀ ਹੁੰਦੀ ਹੈ ਤਾਂ ਘਰਾਂ ਦੀਆਂ ਲੋਨ ਦਰਾਂ 4.5% ਜਾਂ ਇਸ ਤੋਂ ਹੇਠਾਂ ਵੀ ਆ ਸਕਦੀਆਂ ਹਨ। ਹਾਲਾਂਕਿ ਕੁਝ ਸੁਧਾਰਾਂ ਦੇ ਸੰਕੇਤ ਵੀ ਮਿਲ ਰਹੇ ਹਨ, ਪਰ ਅਰਥ ਸ਼ਾਸਤਰੀ ਕਹਿੰਦੇ ਹਨ ਕਿ ਵੱਡਾ ਮੋੜ ਆਉਣ ਨੂੰ ਸਮਾਂ ਲੱਗੇਗਾ। ਨਿਊਜ਼ੀਲੈਂਡ ਦੀ ਅਰਥ ਵਿਵਸਥਾ ਉਮੀਦ ਤੋਂ ਵੀ ਕਮਜ਼ੋਰ ਹੋ ਕੇ ਸਾਹਮਣੇ ਆਈ ਹੈ। ਤਾਜ਼ਾ ਅੰਕੜਿਆਂ ਅਨੁਸਾਰ ਜੂਨ ਤਿਮਾਹੀ ਦੇ ਵਿੱਚ GDP 0.9% ਘਟਿਆ ਹੈ, ਜੋ ਕਿ ਵਿਸ਼ਲੇਸ਼ਕਾਂ ਦੇ ਅੰਦਾਜ਼ੇ ਨਾਲੋਂ ਕਾਫੀ ਵੱਧ ਹੈ। ਇਹ ਕਮੀ 2008 ਦੀ ਗਲੋਬਲ ਫਾਈਨੈਂਸ਼ੀਅਲ ਕ੍ਰਾਈਸਿਸ ਨਾਲੋਂ ਵੀ ਡੂੰਘੀ ਅਤੇ ਲੰਮੀ ਮੰਨੀ ਜਾ ਰਹੀ ਹੈ। ਅਰਥ ਸ਼ਾਸਤਰੀਆਂ ਦਾ ਕਹਿਣਾ ਹੈ ਕਿ ਇਸ ਨਾਲ ਰਿਜ਼ਰਵ ਬੈਂਕ ਤੇਜ਼ੀ ਨਾਲ ਅਫੀਸ਼ੀਅਲ ਕੈਸ਼ ਰੇਟ ਯਾਨੀ ਕਿ OCR ਘਟਾ ਸਕਦਾ ਹੈ, ਜਿਸ ਨਾਲ ਘਰਾਂ ਦੀਆਂ ਲੋਨ ਦਰਾਂ ਦੇ ਵਿੱਚ ਵੀ ਕਮੀ ਆ ਸਕਦੀ ਹੈ। ਵੈਸਟਪੈਕ ਦੇ ਚੀਫ ਅਰਥਸ਼ਾਸਤਰੀ ਕੈਲੀ ਏਕਹੋਲਡ ਨੇ ਕਿਹਾ ਹੈ ਕਿ ਹੁਣ ਸੰਭਾਵਨਾ ਵੱਧ ਗਈ ਹੈ ਕਿ ਦਰ 2.25% ਤੱਕ ਡਿੱਗ ਸਕਦੀ ਹੈ, ਨਾ ਕਿ 2.5 ਤੇ ਆ ਕੇ ਰੁਕੇਗੀ। ਉਹ ਅਕਤੂਬਰ 'ਚ 50 ਬੇਸਿਸ ਪੁਆਇੰਟ ਦੀ ਕਟੌਤੀ ਦੀ ਉਮੀਦ ਕਰ ਰਹੇ ਹਨ। ASB ਦੇ ਨਿਕ ਟਫਲੀ ਨੇ ਮੰਨਿਆ ਹੈ ਕਿ ਦਰਾਂ 2.5 ਤੋਂ ਹੇਠਾਂ ਵੀ ਜਾ ਸਕਦੀਆਂ ਹਨ। ਉਹਨਾਂ ਅਨੁਸਾਰ ਮਾਰਕੀਟ ਹੁਣ 2.35% ਦੀ ਸੰਭਾਵਨਾ ਜੋੜ ਰਹੀ ਹੈ। ANZ ਦੇ ਮਾਈਲਜ਼ ਵਰਕਮੈਨ ਕਹਿੰਦੇ ਹਨ ਕਿ ਮਾਰਕੀਟ ਨੇ ਪਹਿਲਾਂ ਹੀ ਅਕਤੂਬਰ ਲਈ 33 ਬੇਸਿਸ ਪੁਆਇੰਟ ਦੀ ਕਮੀ ਜੋੜੀ ਹੈ, ਹਾਲਾਂਕਿ ਉਹ ਅਜੇ ਵੀ 25 BPS ਦੀ ਕਟੌਤੀ ਅਕਤੂਬਰ ਵਿੱਚ ਅਤੇ ਇੱਕ ਹੋਰ ਨਵੰਬਰ ਵਿੱਚ ਹੋਣ ਦੀ ਸੰਭਾਵਨਾ ਨੂੰ ਮੰਨ ਰਹੇ ਹਨ। ਇਨਫੋਮੈਟਿਕਸ ਦੇ ਗੈਰਥ ਕੀਅਨਨ ਦਾ ਕਹਿਣਾ ਹੈ ਕਿ ਹਾਲਾਤ ਕਾਫੀ ਗੰਭੀਰ ਹਨ ਅਤੇ ਅਕਤੂਬਰ ਦੇ ਵਿੱਚ 50 BPS ਕਟੌਤੀ ਪੂਰੀ ਤਰ੍ਹਾਂ ਸੰਭਵ ਹੈ। ਉਹ ਮੰਨਦੇ ਹਨ ਕਿ ਨਵੰਬਰ ਅਤੇ ਫਰਵਰੀ ਦੇ ਵਿੱਚ ਹੋਰ 25 BPS ਦੀਆਂ ਕਟੌਤੀਆਂ ਵੀ ਹੋ ਸਕਦੀਆਂ ਹਨ। ਕੀਵੀ ਬੈਂਕ ਦੇ ਜੈਡ ਕਿਰਨ ਨੇ ਰਿਜ਼ਰਵ ਬੈਂਕ ਨੂੰ ਸਖਤ ਸੁਨੇਹਾ ਦਿੰਦੇ ਹੋਏ ਕਿਹਾ ਹੈ ਕਿ ਹੁਣ ਤੁਰੰਤ 2.5% ਤੱਕ ਕਟੌਤੀ ਲਿਆਓ ਅਤੇ ਅਰਥ ਵਿਵਸਥਾ ਨੂੰ ਉਤਸ਼ਾਹਿਤ ਕਰੋ। ਕੁੱਲ ਮਿਲਾ ਕੇ ਅਰਥ ਸ਼ਾਸਤਰੀ ਮੰਨ ਰਹੇ ਹਨ ਕਿ ਜੇ ਅਕਤੂਬਰ ਵਿੱਚ 50 BPS ਦੀ ਕਟੌਤੀ ਹੁੰਦੀ ਹੈ ਤਾਂ ਘਰਾਂ ਦੀਆਂ ਲੋਨ ਦਰਾਂ 4.5% ਜਾਂ ਇਸ ਤੋਂ ਹੇਠਾਂ ਵੀ ਆ ਸਕਦੀਆਂ ਹਨ। ਹਾਲਾਂਕਿ ਕੁਝ ਸੁਧਾਰਾਂ ਦੇ ਸੰਕੇਤ ਵੀ ਮਿਲ ਰਹੇ ਹਨ, ਪਰ ਅਰਥ ਸ਼ਾਸਤਰੀ ਕਹਿੰਦੇ ਹਨ ਕਿ ਵੱਡਾ ਮੋੜ ਆਉਣ ਨੂੰ ਸਮਾਂ ਲੱਗੇਗਾ।
ਨਿਊਜ਼ੀਲੈਂਡ ਦੀ ਅਰਥ ਵਿਵਸਥਾ ਉਮੀਦ ਤੋਂ ਵੀ ਕਮਜ਼ੋਰ ਹੋ ਕੇ ਸਾਹਮਣੇ ਆਈ ਹੈ। ਤਾਜ਼ਾ ਅੰਕੜਿਆਂ ਅਨੁਸਾਰ ਜੂਨ ਤਿਮਾਹੀ ਦੇ ਵਿੱਚ ਜੀਡੀਪੀ 0.9% ਘਟਿਆ ਹੈ, ਜੋ ਕਿ ਵਿਸ਼ਲੇਸ਼ਕਾਂ ਦੇ ਅੰਦਾਜ਼ੇ ਨਾਲੋਂ ਕਾਫੀ ਵੱਧ ਹੈ। ਇਹ ਕਮੀ 2008 ਦੀ ਗਲੋਬਲ ਫਾਈਨੈਂਸ਼ੀਅਲ ਕ੍ਰਾਈਸਿਸ ਨਾਲੋਂ ਵੀ ਡੂੰਘੀ ਅਤੇ ਲੰਮੀ ਮੰਨੀ ਜਾ ਰਹੀ ਹੈ। ਅਰਥ ਸ਼ਾਸਤਰੀਆਂ ਦਾ ਕਹਿਣਾ ਹੈ ਕਿ ਇਸ ਨਾਲ ਰਿਜ਼ਰਵ ਬੈਂਕ ਤੇਜ਼ੀ ਨਾਲ ਅਫੀਸ਼ੀਅਲ ਕੈਸ਼ ਰੇਟ ਯਾਨੀ ਕਿ OCR ਘਟਾ ਸਕਦਾ ਹੈ, ਜਿਸ ਨਾਲ ਘਰਾਂ ਦੀਆਂ ਲੋਨ ਦਰਾਂ ਦੇ ਵਿੱਚ ਵੀ ਕਮੀ ਆ ਸਕਦੀ ਹੈ। ਵੈਸਟਪੈਕ ਦੇ ਚੀਫ ਅਰਥਸ਼ਾਸਤਰੀ ਕੈਲੀ ਐਕਹੋਲਡ ਨੇ ਕਿਹਾ ਹੈ ਕਿ ਹੁਣ ਸੰਭਾਵਨਾ ਵੱਧ ਗਈ ਹੈ ਕਿ ਦਰ 2.25% ਤੱਕ ਡਿੱਗ ਸਕਦੀ ਹੈ, ਨਾ ਕਿ 2.5 ਤੇ ਆ ਕੇ ਰੁਕੇਗੀ। ਉਹ ਅਕਤੂਬਰ 'ਚ 50 ਬੇਸਿਸ ਪੁਆਇੰਟ ਦੀ ਕਟੌਤੀ ਦੀ ਉਮੀਦ ਕਰ ਰਹੇ ਹਨ। ASB ਦੇ ਨਿਕ ਟਫਲੀ ਨੇ ਮੰਨਿਆ ਹੈ ਕਿ ਦਰਾਂ 2.5 ਤੋਂ ਹੇਠਾਂ ਵੀ ਜਾ ਸਕਦੀਆਂ ਹਨ। ਉਹਨਾਂ ਅਨੁਸਾਰ ਮਾਰਕੀਟ ਹੁਣ 2.35% ਦੀ ਸੰਭਾਵਨਾ ਜੋੜ ਰਹੀ ਹੈ। ANZ ਦੇ ਮਾਈਲਜ਼ ਵਰਕਮੈਨ ਕਹਿੰਦੇ ਹਨ ਕਿ ਮਾਰਕੀਟ ਨੇ ਪਹਿਲਾਂ ਹੀ ਅਕਤੂਬਰ ਲਈ 33 ਬੇਸਿਸ ਪੁਆਇੰਟ ਦੀ ਕਮੀ ਜੋੜੀ ਹੈ, ਹਾਲਾਂਕਿ ਉਹ ਅਜੇ ਵੀ 25 BPS ਦੀ ਕਟੌਤੀ ਅਕਤੂਬਰ ਵਿੱਚ ਅਤੇ ਇੱਕ ਹੋਰ ਨਵੰਬਰ ਵਿੱਚ ਹੋਣ ਦੀ ਸੰਭਾਵਨਾ ਨੂੰ ਮੰਨ ਰਹੇ ਹਨ। ਇਨਫੋਮੈਟਿਕਸ ਦੇ ਗੈਰਥ ਕੀਅਨਨ ਦਾ ਕਹਿਣਾ ਹੈ ਕਿ ਹਾਲਾਤ ਕਾਫੀ ਗੰਭੀਰ ਹਨ ਅਤੇ ਅਕਤੂਬਰ ਦੇ ਵਿੱਚ 50 BPS ਕਟੌਤੀ ਪੂਰੀ ਤਰ੍ਹਾਂ ਸੰਭਵ ਹੈ। ਉਹ ਮੰਨਦੇ ਹਨ ਕਿ ਨਵੰਬਰ ਅਤੇ ਫਰਵਰੀ ਦੇ ਵਿੱਚ ਹੋਰ 25 BPS ਦੀਆਂ ਕਟੌਤੀਆਂ ਵੀ ਹੋ ਸਕਦੀਆਂ ਹਨ। ਕੀਵੀ ਬੈਂਕ ਦੇ ਜੈਡ ਕਿਰਨ ਨੇ ਰਿਜ਼ਰਵ ਬੈਂਕ ਨੂੰ ਸਖਤ ਸੁਨੇਹਾ ਦਿੰਦੇ ਹੋਏ ਕਿਹਾ ਹੈ ਕਿ ਹੁਣ ਤੁਰੰਤ 2.5% ਤੱਕ ਕਟੌਤੀ ਲਿਆਓ ਅਤੇ ਅਰਥ ਵਿਵਸਥਾ ਨੂੰ ਉਤਸ਼ਾਹਿਤ ਕਰੋ। ਕੁੱਲ ਮਿਲਾ ਕੇ ਅਰਥਸ਼ਾਸਤਰੀ ਮੰਨ ਰਹੇ ਹਨ ਕਿ ਜੇ ਅਕਤੂਬਰ ਵਿੱਚ 50 BPS ਦੀ ਕਟੌਤੀ ਹੁੰਦੀ ਹੈ ਤਾਂ ਘਰਾਂ ਦੀਆਂ ਲੋਨ ਦਰਾਂ 4.5% ਜਾਂ ਇਸ ਤੋਂ ਹੇਠਾਂ ਵੀ ਆ ਸਕਦੀਆਂ ਹਨ। ਹਾਲਾਂਕਿ ਕੁਝ ਸੁਧਾਰਾਂ ਦੇ ਸੰਕੇਤ ਵੀ ਮਿਲ ਰਹੇ ਹਨ, ਪਰ